ਪ੍ਰੇਮ ਨਗਰ ਦੇ ਸਾਰੇ ਹੀ ਸਤਿਕਾਰਯੋਗ ਸਾਡੇ ਵੀਰ, ਸਾਡੇ ਬਜ਼ੁਰਗ, ਸਾਡੀਆਂ ਭੈਣਾਂ, ਮਾਤਾਵਾਂ, ਇੱਕ ਵਾਰ ਪਿਆਰ ਨਾਲ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ ਕਿਉਂਕਿ ਇਕੱਠੇ ਹੋਣ ਦਾ ਇੱਕ ਕਾਰਨ ਮਿਲਿਆ। ਸਾਡੇ ਮੁਹੱਲੇ ਦੀ ਹੋਣਹਾਰ ਧੀ ਜਸਪ੍ਰੀਤ ਕੌਰ, ਜਿਹਨੇ ਕਿ ਇੱਕ ਬਹੁਤ ਵੱਡਾ ਜਸ ਖੱਟਿਆ ਹੈ, ਇੱਕ ਸੌ ਉਨੱਤੀਵਾਂ ਰੈਂਕ ਹਾਸਲ ਕੀਤਾ। ਸਭ ਤੋਂ ਪਹਿਲਾਂ ਇਹਨਾਂ ਲਈ ਜ਼ੋਰਦਾਰ ਤਾੜੀਆਂ, ਕਿਉਂਕਿ ਇਹ ਆਪਣੇ ਮੁਹੱਲੇ ਲਈ, ਆਪਣੇ ਸ਼ਹਿਰ ਲਈ ਬਹੁਤ ਵੱਡੀ ਤੇ ਮਾਣ। ਹੁਣ ਬੱਚੇ ਸਾਡੇ ਪੜ੍ਹਾਈ ਕਰ ਰਹੇ ਆ। ਮੈਂ ਇਹਨਾਂ ਨੂੰ ਵੀ ਕਹਿੰਦਾ ਵੀ ਇਦਾਂ ਦੇ ਜਿਹੜੇ ਹੋਣਹਾਰ ਮੈਂਟਰ ਤੁਹਾਨੂੰ ਮਿਲੇ ਆ, ਤੇ ਮੈਂ ਬੇਟੀ ਨੂੰ ਮੈਂ ਬੇਨਤੀ ਜ਼ਰੂਰ ਕਰੂੰਗਾ ਵੀ ਜਿੰਨੇ ਵੀ ਸਾਡੇ ਕੰਮ ਛੱਡੋ, ਖੇਡਾਂ ਨਾਲ ਜੁੜੋ। ਏਦਾਂ ਹੀ ਆਪਾਂ ਨੇ ਦੇਖੋ ਮੋਬਾਈਲ ਆ ਜਿਹੜਾ, ਮੋਬਾਈਲ ਤੇ ਫਾਲਤੂ ਜਿਹੜਾ ਸਮਾਂ ਬੱਚੇ ਖਰਾਬ ਕਰਦੇ ਆ, ਉਹ ਕਦੇ ਵੀ ਅੱਗੇ ਨਹੀਂ ਵਧ ਸਕਦੇ। ਤੇ ਮੈਂ ਪੂਰੀ ਭਰੋਸੇ ਨਾਲ ਕਹਿ ਸਕਦਾ ਵੀ ਸਾਡੀ ਬੇਟੀ ਨੇ ਫੋਨ ਛੱਡ ਕੇ ਹੀ ਪੜ੍ਹਾਈ ਕਰੀ ਹੋਣੀ ਆ, ਕਿਉਂਕਿ ਇਹ
ਬੱਚੇ ਦਾ ਸਾਥ ਦੇਣਾ ਹੁੰਦਾ। ਉਹ ਕਈ ਵਾਰੀ ਊਂਘ ਆ ਜਾਂਦੀ ਹੈ, ਉਹਨੂੰ ਚਾਹ ਬਣਾ ਕੇ ਦੇਣੀ ਹੈ, ਉਹਨੂੰ ਕਹਿਣਾ ਬਾਹਰ ਮੇਰੇ ਨਾਲ ਘੁੰਮ ਆ ਜਾ ਕੇ ਨੀਂਦ ਆ ਰਹੀ ਹੈ। ਬੜੀ ਤਪੱਸਿਆ ਹੈ। ਸੋ।
ਵਿੱਚ ਸ਼ਾਮਲ ਸਾਡੇ ਸਰਬਜੀਤ ਪੁਰ ਦਾ ਪਰਿਵਾਰ ਅਤੇ ਪ੍ਰੇਮ ਨਗਰ ਦੇ ਨਿਵਾਸੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਗੇ ਅੱਗੇ ਪੜ੍ਹਦਾ ਹੁੰਦਾ ਸੀ ਜਾਂ ਸੁਣਦਾ ਸੀ ਵੀ ਕਿਸੇ ਨੇ ਟੈਸਟ ਪਾਸ ਕੀਤੀ ਹੈ, ਪੰਜਾਬ 'ਚ ਜਦੋਂ ਲਿਸਟ ਆਉਣੀ, ਮੈਂ ਸੋਚਣਾ ਵੀ ਕਦੇ ਸਾਡੇ ਵੀ ਕਿਤੇ ਨੇੜੇ ਤੇੜੇ ਜਾਂ ਰਿਸ਼ਤੇਦਾਰੀ ਤੋਂ, ਮੁਹੱਲੇ ਤੋਂ ਵੀ ਕੋਈ ਉੱਠੂਗਾ, ਪਰ ਅੱਜ ਸੁਣ ਕੇ ਮਨ ਬਹੁਤ ਖੁਸ਼ ਹੋਇਆ। ਇਹਨਾਂ ਨੇ, ਬੱਚਿਆਂ ਨੇ ਬਹੁਤ ਮਿਹਨਤ ਕੀਤੀ। ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿਉਂਕਿ ਸਾਡੇ ਬੱਚਿਆਂ ਨਾਲ ਪੜ੍ਹਦੇ ਹੁੰਦੇ ਸੀ। ਇੱਥੇ ਤੱਕ ਪਹੁੰਚਣਾ ਬਹੁਤ ਔਖਾ ਹੈ। ਇੱਕ ਪਹਿਲਾਂ ਡਾਕਟਰੀ ਕਰਨੀ ਬਹੁਤ ਔਖੀ ਹੈ, ਐਮ ਬੀ ਬੀ ਐਸ ਸੌਖੀ ਜਿਹੀ ਗੱਲ ਨਹੀਂ। ਪਹਿਲਾਂ ਮੈਡੀਕਲ ਕਰਨਾ, ਪਹਿਲਾਂ ਸਕੂਲ 'ਚ ਬਹੁਤ ਮਿਹਨਤ ਹੁੰਦੀ ਹੈ।
ਜੀ, ਇਹ ਨਾਰੀ ਸ਼ਕਤੀ ਨੂੰ ਪ੍ਰਣਾਮ ਆ, ਜਿਨ੍ਹਾਂ ਨੇ ਮੰਨ ਲਓ ਆਪਣੀ ਮਿਹਨਤ ਤਪੱਸਿਆ ਨਾਲ ਬਹੁਤ ਉਚਾਈਆਂ ਤੇ ਪਹੁੰਚਣ ਦੀ ਪਹਿਲੀ ਜੋ ਪੌੜੀ ਆ ਉਹ ਚੜ੍ਹ ਲਈ ਆ। ਇੱਕ ਇਟਾਲੀਅਨ ਕਹਾਵਤ ਆ, ਜਿੱਦਾਂ ਹੁਣ ਪਰਮਿੰਦਰ ਭਾਈ ਜੀ ਕਹਿ ਰਹੇ ਤੇ ਵੀ ਇਹਨਾਂ ਨੇ ਬਹੁਤ ਮਿਹਨਤ ਕਰੀ ਆ, ਹਨਾ? ਤੇ ਇੱਕ ਇਟਾਲੀਅਨ ਕਹਾਵਤ ਹੈ, ਜਿਹੜਾ ਬੰਦਾ ਇਮਾਨਦਾਰ ਹੁੰਦਾ ਉਹਦੀ ਔਲਾਦ ਹਮੇਸ਼ਾ ਹੀ ਵਧੀਆ ਨਿਕਲਦੀ ਆ। ਸੋ ਸਾਰੇ ਮੋਰਿੰਡਾ ਨਿਵਾਸੀ ਤੇ ਹਲਕਾ ਨਿਵਾਸੀ ਤੇ ਸਾਡੇ ਖਾਸ ਕਰ ਮੋਰਿੰਡੇ ਵਾਸਤੇ ਬਹੁਤ ਮਾਣ ਦੀ ਗੱਲ ਆ, ਤੇ ਮੈਂ ਆਪਣੇ ਮਹੱਲਾ ਨਿਵਾਸੀਆਂ ਤੋਂ ਸਪੈਸ਼ਲ ਵਧਾਈ ਦੇਵਾਂਗਾ, ਕਿਉਂਕਿ ਇਹਨਾਂ ਦੇ ਵਿੱਚ ਇੱਕ ਇਹੋ ਜਿਹਾ ਫੁੱਲ ਖਿੜਿਆ ਜਿਹਦੀ ਖੁਸ਼ਬੂ ਸਾਰੇ ਦੇਸ਼ ਦੇ ਵਿੱਚ ਫੈਲੇਗੀ, ਤੇ ਆਉਣ ਵਾਲੀ ਜਿਹੜੀ ਇੱਕ ਪੀੜ੍ਹੀ ਆ ਉਹਨਾਂ ਨੂੰ ਇੱਕ ਬੇਟੀ ਨੇ ਐਗਜ਼ਾਮਪਲ ਦੇ ਦਿੱਤੀ ਵੀ ਜਦ ਮੈਂ ਕਰ ਸਕਦੀ ਆ, ਤੁਸੀਂ ਆਮ ਘਰਾਂ ਦੀਆਂ ਬੇਟੀਆਂ ਕਿਉਂ ਨਹੀਂ ਕਰ ਸਕਦੀਆਂ?
ਫਤਿਹ। ਪਹਿਲਾਂ ਤਾਂ ਪਹਿਲਾਂ ਤਾਂ ਅਹ, ਸਰਬਜੀਤ ਵੀਰ ਜੀ, ਉਹਨਾਂ ਦੇ ਵਾਈਫ ਤੇ ਦੋਹਤੀ ਜਸਪ੍ਰੀਤ ਦਾ ਬਹੁਤ ਬਹੁਤ ਉਹਨਾਂ ਨੂੰ ਵਧਾਈਆਂ, ਜਿਹਨਾਂ ਜਿਨ੍ਹਾਂ ਨੇ ਇਸ ਖੇਤਰ ਵਿੱਚ ਉਪਲਬਧੀ ਹਾਸਲ ਕੀਤੀ ਐਡੀ ਵੱਡੀ, ਤੇ ਬਾਕੀ ਸਾਰੇ ਮੁਹੱਲਾ ਨਿਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਇੱਥੇ ਆ ਕੇ ਅਹ, ਇਹਨਾਂ ਦਾ ਅਹ, ਹੌਸਲਾ ਅਫਜ਼ਾਈ ਕੀਤੀ। Thank you so much.
ਪਰਮ ਸਤਿਕਾਰਯੋਗ ਪਿਆਰੀ ਸਾਧ ਸੰਗਤ ਜੀ, ਮੈਂ ਸਾਧ ਸੰਗਤ ਤਾਂ ਕਹਿੰਦਾ ਮੈਨੂੰ ਆਦਤ ਪਈ ਹੈ ਸਾਧ ਸੰਗਤ ਕਹਿਣ। ਇਹ ਵੀ ਸਾਧ ਸੰਗਤ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ 'ਚ ਇੱਕ ਸ਼ਬਦ ਆਉਂਦਾ ਵੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਜਦੋਂ ਸਤਿਗੁਰੂ ਦੀ ਮਿਹਰ ਨਜ਼ਰ ਹੋ ਜਾਂਦੀ ਹੈ ਤਾਂ ਇਹ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਚਾਹੇ ਬੱਚੇ ਦੇ ਜਨਮ ਲੈਣ ਦੀ ਖੁਸ਼ੀ ਹੋਵੇ, ਚਾਹੇ ਵੱਡੇ ਹੋ ਕੇ ਪੜ੍ਹਨ ਪੜ੍ਹਾਉਣ ਦੀ ਖੁਸ਼ੀ ਹੋਵੇ, ਕਿਉਂਕਿ ਜਦੋਂ ਬੱਚੀ ਨੇ ਇਸ ਥੱਲੇ ਤੋਂ ਮਤਲਬ ਸਟੱਡੀ ਕੀਤੀ ਹੈ ਤੇ ਜਦੋਂ ਇਹ ਪਹਿਲਾਂ ਮਤਲਬ ਪਾਸ ਹੁੰਦੇ ਸੀਗੇ ਪਹਿਲੀ ਜਮਾਤ ਤੋਂ ਲੈ ਕੇ ਦਸਵੀਂ ਤੱਕ, ਦਸਵੀਂ ਤੋਂ ਗਿਆਰ੍ਹਵੀਂ, ਬਾਰ੍ਹਵੀਂ, ਤੇ ਉਦੋਂ ਵੀ ਮਾਂ ਬਾਪ ਨੂੰ ਖੁਸ਼ੀ ਹੁੰਦੀ ਸੀ ਕਿ ਵੀ ਸਾਡੀ ਬੱਚੀ ਨੇ ਪਹਿਲੀ ਤੋਂ ਲੈ ਕੇ ਲਾਸਟ ਤੱਕ ਮਤਲਬ ਚੰਗੀ ਪੋਜੀਸ਼ਨ ਲਈ ਹੈ। ਉੱਥੇ ਤਾਂ ਪਤਾ ਲੱਗ ਜਾਂਦਾ ਹੈ। ਕਹਿੰਦਾ।
ਇਲਾਕਾ ਨਿਵਾਸੀ ਜੋ ਆਪ ਨੇ ਅੱਜ ਮੈਨੂੰ ਮਾਣ ਬਖਸ਼ਿਆ, ਮੈਂ ਆਪ ਦਾ ਸਦਾ ਹੀ ਰਿਣੀ ਰਹਾਂਗਾ ਤੇ ਮੈਂ ਆਪਣੇ ਬੱਚਿਆਂ ਨੂੰ ਅੱਗੇ ਵੀ ਅਰਜ਼ ਕਰਦਾ ਕਿ ਹਰ ਇੱਕ ਬੱਚਾ ਕਿਸੇ ਵੀ ਮੁਕਾਮ ਤੇ ਪਹੁੰਚ ਸਕਦਾ ਹੈ। ਮਿਹਨਤ ਨਾਲ ਪੜ੍ਹਾਈ ਕਰੋ, ਪੜ੍ਹਾਈ ਕਰਨ ਦੇ ਬਾਵਜੂਦ ਤੁਹਾਨੂੰ ਬਿਲਕੁਲ ਤਰੱਕੀ ਮਿਲੇਗੀ। ਸੋ ਮੈਂ ਜਿੰਨਾ ਅੱਜ ਮੈਨੂੰ ਜਿੰਨਾ ਪ੍ਰੇਮ ਨਗਰ ਨਿਵਾਸੀਆਂ ਨੇ ਮਾਣ ਬਖਸ਼ਿਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦਾ, ਮੇਰੀ ਫੈਮਿਲੀ ਦਾ ਤੇ ਅਹ ਸਾਰੇ ਮੁਹੱਲਾ ਨਿਵਾਸੀਆਂ ਦਾ, ਕਿਉਂਕਿ ਇਹ ਇਕੱਲੀ ਮੇਰੀ ਅਚੀਵਮੈਂਟ ਨਹੀਂ ਹੈਗੀ, ਇਹ ਸਭ ਦੀ ਅਚੀਵਮੈਂਟ ਹੈ, ਸਭ ਦਾ ਸਾਥ ਹੈ। ਮੈਨੂੰ ਇੰਨਾ ਚੰਗਾ ਨੇਬਰਹੁੱਡ ਮਿਲਿਆ ਕਿ ਮੈਂ ਆਪਣੀ ਮੈਨੂੰ ਕੋਈ ਕਦੇ ਕੋਈ ਪ੍ਰੋਬਲਮ ਨਹੀਂ ਹੋਈ ਤੇ ਮੈਂ ਆਪਣੀ ਪੜ੍ਹਾਈ ਬਹੁਤ ਚੰਗੀ ਤਰ੍ਹਾਂ ਕਰ ਪਾਈ, ਕਿਉਂਕਿ ਮੈਂ ਦੋ ਸਾਲ ਤੋਂ ਲਗਾਤਾਰ ਹੁਣ ਘਰ ਰਹਿ ਕੇ ਹੀ ਪੜ੍ਹੀ ਹਾਂ, ਕਦੇ ਕੋਈ ਡਿਸਟਰੈਕਸ਼ਨ ਨਹੀਂ ਹੋਈ, ਬਹੁਤ ਵਧੀਆ ਇਨਵਾਇਰਮੈਂਟ ਸੀਗਾ। ਤੇ ਮੈਂ ਬਹੁਤ ਜ਼ਿਆਦਾ ਕੁਛ ਤਾਂ ਨਹੀਂ ਕਹਿ ਸਕਦੀ, ਸਾਰੇ ਤੁਸੀਂ ਮੇਰੇ ਤੋਂ ਵੱਡੇ ਹੋ, ਜ਼ਿਆਦਾ ਸਮਝਦਾਰ ਹੋ, ਬਟ ਮੈਨੂੰ ਅੱਗੇ ਵੀ ਤੁਹਾਡੀ ਸਭ ਦੀ ਸਪੋਰਟ ਦੀ ਜ਼ਰੂਰਤ ਹੈ ਤਾਂ ਕਿ ਮੈਂ ਹੋਰ ਅੱਗੇ ਇਸ ਤੋਂ ਜ਼ਿਆਦਾ ਕੁਛ ਕਰ ਪਾਵਾਂ। ਤੇ ਅ, ਅਗਰ ਕਿਸੇ ਨੂੰ ਵੀ ਕੋਈ ਵੀ ਕਿਸੇ ਤਰ੍ਹਾਂ ਦੀ ਬੱਚੇ ਨੂੰ ਗਾਈਡੈਂਸ ਦੀ ਜ਼ਰੂਰਤ ਹੋਵੇ, ਮੈਂ ਹਮੇਸ਼ਾ ਅਵੇਲੇਬਲ ਹਾਂ, ਕਿਸੇ ਵੀ ਟਾਈਮ ਕੋਈ ਵੀ ਮੇਰੇ ਕੋਲ ਆ ਸਕਦਾ ਹੈ। ਤੇ ਅੱਗੇ ਵੀ ਮੈਨੂੰ ਸਪੋਰਟ ਕਰਿਓ ਤਾਂ ਕਿ ਮੈਂ ਅੱਗੇ ਹੋਰ ਉਚਾਈਆਂ ਤੇ ਪਹੁੰਚ ਕੇ ਇਹੋ ਜਿਹੇ ਹੋਰ ਆਪਾਂ ਨੂੰ ਮੌਕੇ ਮਿਲਣ, ਆਪਾਂ ਦੁਬਾਰਾ ਇਕੱਠੇ ਹੋਈਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿਣ ਨੂੰ ਤਾਂ ਵੱਡੇ ਵੀਰਾਂ ਨੇ ਕੁਛ ਵੀ ਨਹੀਂ ਛੱਡਿਆ, ਬਾਕੀ ਸਭ ਤੋਂ ਬੇਟੀ ਨੇ ਕਰ ਹੀ ਦਿੱਤਾ ਹੈਗਾ। ਮਤਲਬ ਕਿ ਮੈਂ ਤਾਂ ਆਪਣਾ ਹੀ ਐਕਸਪੀਰੀਅੰਸ ਕਰ ਸਕਦਾ, ਤੁਹਾਡੇ ਨਾਲ ਸ਼ੇਅਰ ਕਰਦਾ ਹਾਂ। ਇਹ ਕੁਦਰਤੀ ਗੱਲ ਹੈ ਵੀ ਚਲੋ ਮੇਰੀ ਲਾਈਨ ਇਹਨਾਂ ਬੱਚਿਆਂ ਦੇ ਨਾਲ ਜੁੜੀ ਹੋਈ ਹੈ। ਜਦੋਂ ਬੱਚੇ ਦੁਕਾਨ ਤੇ ਸਮਾਨ ਲੈਣ ਆਉਂਦੇ ਆ, ਮੈਂ ਕਈ ਵੀਰਾਂ ਨਾਲ ਇਹਨਾਂ ਨੂੰ ਸ਼ੇਅਰ ਵੀ ਕਰਦਾ ਹੁੰਦਾ ਤੇ ਉੱਥੋਂ ਮੈਂ ਦੇਖਦਾ ਵੀ ਜਿਹੜੇ ਬੱਚੇ ਦੁਕਾਨ ਤੇ ਆ ਕੇ ਦੋ ਸੈਕਿੰਡ ਦੇ ਵਿੱਚ ਆਪਣੇ ਮਤਲਬ ਦੀ ਪੜ੍ਹਨ ਵਾਲੀ ਚੀਜ਼ ਚੱਕ ਕੇ, ਦੋ ਮੈਂ ਕਹਿੰਦਾ ਸਿਰਫ ਪੈਸੇ ਹੀ ਦੇਣੇ ਆ ਤੇ ਚੀਜ਼ ਲੈ ਜਾਣੀ ਹੈ। ਪਿੰਕ ਪਰਪਲ ਪਿੰਕ ਪਰਪਲ ਤੋਤਲਾ ਬੋਲਣ ਵਾਲੇ ਬੱਚੇ ਮੈਂ ਕੋਈ ਬੁਲੰਦੀ ਛੂੰਹਦੇ ਨਹੀਂ ਦੇਖੇ। ਇਹ ਕੌੜੀ ਸੱਚਾਈ ਹੈ, ਇਹ ਨਿਸ਼ਾਨੀ ਹੈ ਇਸ ਗੱਲ ਦੀ ਪੂਰੀ, ਇਹ ਗਵਾਹ ਇਸ ਗੱਲ ਦੀ ਕਿ ਇਹਨਾਂ ਨੇ ਟਾਰਗੇਟ ਇਹਨਾਂ ਦੀ ਅੱਖਾਂ ਦੇ ਵਿੱਚ ਪਹਿਲਾਂ ਹੀ ਹੁੰਦਾ ਹੈ। ਅਰਜਨ ਨੂੰ ਮੱਛੀ ਨਹੀਂ, ਉਹਦੀ ਅੱਖ ਦੇਖਦੀ ਹੁੰਦੀ ਹੈ।
ਨੂੰ, ਭੈਣ ਨੂੰ, ਬੇਟੀ ਨੂੰ, ਬੇਟੇ ਨੂੰ, ਸਭ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸਰਬਜੀਤ ਵੀਰ ਜੀ, ਤੁਹਾਨੂੰ ਇੱਕ ਦੱਸਣਾ ਚਾਹੁੰਦੇ, ਸਾਰੇ ਹੀ ਪੰਦਰਾਂ ਨੰਬਰ ਵਾਰਡ ਦੇ ਜਿੰਨੇ ਵੀ ਬੈਠੇ ਆ, ਇੱਕ ਸੁਨੇਹੇ ਤੋਂ ਆ, ਸਾਰੇ ਦਿਲ ਤੋਂ ਪਿਆਰ ਕਰਦੇ ਆ। ਇੱਕ ਸੁਨੇਹੇ ਤੇ ਜਦੇ ਆ ਕੇ ਜੀ ਪੰਜ ਵਜੇ ਦਾ ਟਾਈਮ ਦਿੱਤਾ ਤਾਂ ਪੰਜ ਦਸ, ਪੰਜ ਵਜੇ ਦੇ ਕਰੀਬ ਸਾਰੇ ਪਹੁੰਚ ਗਏ। ਇਹਨਾਂ ਵੱਲੋਂ ਵੀ, ਸਾਡੇ ਵੱਲੋਂ ਵੀ ਸਾਰਿਆਂ ਨੂੰ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਚਾਹੁੰਦੇ ਹਾਂ ਬੇਟੀ ਦਿਨ ਦੁੱਗਣੀ ਚਾਰ ਰਾਤ ਚੌਗੁਣੀ ਤਰੱਕੀ ਕਰੇ, ਗਾਹਾਂ ਨੂੰ ਬੱਚੇ ਸਾਰੇ ਇਹਨਾਂ ਤੋਂ ਸੀਖ ਲੈ ਕੇ ਹੋਰ ਵੀ ਬੱਚੇ ਇਹਨਾਂ ਦੇ ਰਾਹ ਤੇ ਚੱਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।